ਨਹੀਂ, I'm sorry my bro, my bro.
ਨਹੀਂ, ਇਹ ਗੱਲ ਵਿੱਚ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਨਾ, ਮੈਂ ਇਹਦੇ ਤੇ ਥੋੜੀ ਮੋਹਰ ਲਾਣਾ ਚਾਹੁੰਦਾ ਵਾਂ ਕਿ ਕਿਤੇ ਕੋਈ ਗੜਬੜ ਹੋਵੇ ਜਾਂ ਕੋਈ ਮਿਸਯੂਜ਼ ਆਫ the money ਹੋਵੇ ਜਾਂ ਮਿਸਯੂਜ਼ ਆਫ the person ਹੋਵੇ, ਕੁਝ ਵੀ ਨਹੀਂ ਹੈਗਾ। ਬਿਲਕੁਲ ਕਲੀਅਰ ਕੱਟ ਇੱਕਦਮ ਹੁਣ ਮਿਲਦਾ ਨਾ।
ਮੈਨੂੰ ਐ ਲੱਗਦਾ ਕਈ ਵਾਰੀ ਰੱਬ ਨਾ ਇੱਕ ਵੀਡੀਓ ਗੇਮ ਖੇਲ ਰਿਹਾ ਤੇ ਉਹਨੇ ਨਾ ਸਾਨੂੰ ਬੰਦੇ ਛੱਡਤੇ ਥੱਲੇ, ਤੇ ਕਿਸੇ ਕਿਸੇ ਨੂੰ ਗੇਮ ਸਮਝ ਆਈ ਹੈ ਕਿ ਇਹ ਗੇਮ ਹੈ ਕੀ।
ਹਾਂ, ਠੀਕ ਹੈ। ਹਾਂ ਹਾਂ,
ਵੈਸੇ ਮੈਂ ਕਈ ਕਈ ਵਾਰੀ ਇਕੱਲਾ ਬੋਲ ਬੋਲ ਕੇ ਬੋਰ ਹੋ ਜਾਂਦਾ ਯਾਰ, ਮੈਨੂੰ ਨਾਲ ਬੋਲਣ ਨੂੰ ਕੋਈ ਬੰਦਾ ਚਾਹੀਦਾ। ਬਾਪੂ ਜੀ ਤੁਸੀਂ ਆ ਜਾਓ, ਮੈਂ ਇਕੱਲਾ ਵੀਡੀਓ 'ਚ ਰੋਜ਼ ਬੋਲਦਾ ਰਹਿਣਾ, ਤੁਸੀਂ ਮੇਰੇ ਅੱਜ ਵੱਡੇ ਆੜੀ ਬਣ ਕੇ ਆਪਾਂ ਦੋ ਚਾਰ ਗੱਲਾਂ ਬਾਤਾਂ ਕਰੀਏ।
ਜ਼ਰੂਰ ਜੀ, ਜ਼ਰੂਰ।
ਇਹ ਬਾਪੂ ਜੀ ਸਾਡੇ ਕੋਲ ਬੜੇ ਲੰਮੇ ਸਮੇਂ ਤੋਂ ਆ ਰਹੇ ਨੇ। ਆ ਜਾਓ ਬਾਪੂ ਜੀ। ਬਾਪੂ ਜੀ, ਤੁਹਾਨੂੰ ਕੀ ਲੱਗਦਾ ਕਿ ਇੱਥੇ ਰੋਜ਼ ਤੁਸੀਂ ਬੜੀ ਵਾਰੀ ਆ ਚੁੱਕੇ ਹੋ, ਕੀ ਹੋ ਰਿਹਾ ਇੱਥੇ ਕੰਮਕਾਰ, ਤੁਹਾਡੀ ਜ਼ਿੰਦਗੀ ਦਾ ਤਜਰਬਾ ਕੀ ਹੈ?
ਹਾਂ, ਠੀਕ। ਜ਼ਿੰਦਗੀ ਦਾ ਤਜਰਬਾ
ਸਾਡੇ ਹਜੇ ਚਿੱਟੇ ਵਾਲ ਆਣੇ ਆ, ਤੁਸੀਂ ਸਾਰੇ ਚਿੱਟੇ ਚੱਕੀ ਫਿਰਦੇ ਹੋ,
ਉਹ ਨਹੀਂ, ਸਾਡੇ ਵਾਲ ਚਿੱਟੇ ਨੇ, ਦਿਲ ਸਾਡਾ ਜਵਾਨ ਹੀ ਹੈ।
ਦਿਲ ਜਵਾਨ ਹੈ। ਦੱਸੋ ਇਹ ਕੰਮ ਕੀ ਹੋ ਰਿਹਾ ਹੈ?
ਕੰਮ
ਅਸੀਂ ਰੋਜ਼ ਵੀਡੀਓ ਪਾਉਂਦੇ, ਲੋਕਾਂ ਨੂੰ ਆਉਣ ਦੀ ਅਪੀਲ ਕਰਦੇ ਹਾਂ, ਪਰ ਲੋਕ ਸਾਥ ਨਹੀਂ ਦਿੰਦੇ।
ਇਹ ਕੰਮ ਬੜਾ ਤੁਹਾਡਾ ਹੈਗਾ, ਪੁੰਨ ਦਾ ਕੰਮ ਹੈਗਾ।
ਜੀ
ਮੈਂ ਵੇਖ ਰਿਹਾ ਪੇਸ਼ੈਂਟ, ਮੇਰੇ ਖਿਆਲ ਕਿ ਡਾਕਟਰ ਵੇਖ ਕੇ, ਮੈਂ ਹੀ ਇੱਕ ਦੋ ਪੇਸ਼ੈਂਟ ਦੇਖ ਕੇ ਤਾਂ ਮੇਰਾ ਵੀ ਮਨ ਘਬਰਾਇਆ। ਮੈਂ ਕਿਹਾ ਯਾਰ, ਇਦਾਂ ਦੇ ਬੰਦੇ ਦੁਖੀ ਹੈਗੇ ਨੇ, ਪਰ ਉਹਨਾਂ ਨੂੰ ਇੱਥੇ ਮਿਲ ਰਹੀ ਹੈ, ਹੈਲਪ ਮਿਲ ਰਹੀ ਹੈ, ਸੇਵਾ ਮਿਲ ਰਹੀ ਹੈ, ਸਭ ਕੁਝ ਮਿਲ ਰਿਹਾ। ਤਾਂ ਮੈਨੂੰ ਨਹੀਂ ਲੱਗਦਾ ਕਿ ਇਸ ਤੋਂ ਵਧੀਆ ਕੋਈ ਕੰਮ ਵੀ ਹੈਗਾ।
ਤੁਹਾਡਾ ਤਜਰਬਾ ਕੀ ਬਾਪੂ ਜੀ? ਤੁਸੀਂ ਇੰਨੀ ਦੁਨੀਆ ਦੇਖੀ ਹੈ, ਇਸ ਐਨਜੀਓ ਦੇ ਕੰਮ ਕਰਨ ਦਾ ਤਰੀਕਾ, ਤੁਸੀਂ ਬੜੀ ਕੋਲ ਬਹਿ ਕੇ ਦੋ ਦੋ ਘੰਟੇ ਬਹਿ ਕੇ ਜਾਂਦੇ ਹੋ ਕਿ ਕਿਵੇਂ ਇਹ ਕੰਮ ਕਰ ਰਹੇ, ਵਰਕਿੰਗ ਸਟਾਈਲ ਕੀ ਹੈ ਇਹਨਾਂ ਦਾ, ਤੁਹਾਨੂੰ ਕੀ ਮਹਿਸੂਸ ਹੁੰਦਾ?
ਹੂੰ ਹਾਂ, ਬਹੁਤ ਵਧੀਆ, ਬਿਲਕੁਲ ਫਰੂ ਫੂਲ ਪ੍ਰੂਫ ਹੈਗਾ। ਕੋਈ ਮਤਲਬ ਇਹਦੇ 'ਚ ਕੋਈ ਹੈ ਹੋ ਨਹੀਂ ਸਕਦਾ ਵੀ ਕਿਤੇ ਕੋਈ ਗੜਬੜ ਹੋਵੇ ਜਾਂ ਕੋਈ ਮਿਸਯੂਜ਼ ਆਫ the money ਹੋਵੇ ਜਾਂ ਮਿਸਯੂਜ਼ ਆਫ the person ਹੋਵੇ, ਕੁਝ ਵੀ ਨਹੀਂ ਹੈਗਾ। ਬਿਲਕੁਲ ਕਲੀਅਰ ਕੱਟ ਇੱਕਦਮ।
ਤੇ ਬਾਪੂ ਜੀ, ਜਿੱਦਾਂ ਹੁਣ ਮਰੀਜ਼ ਬਹੁਤ ਜ਼ਿਆਦਾ ਨੇ, ਤੁਸੀਂ ਦੇਖ ਰਹੇ ਹੋ ਹਰ ਇੱਕ ਬੰਦਾ ਬੜੀ ਉਮੀਦ ਨਾਲ ਆਉਂਦਾ ਕਿ ਮੇਰੀ ਹੈਲਪ ਹੋਏਗੀ, ਮੇਰੀ ਹੈਲਪ ਹੋਏਗੀ, ਪਰ ਉਨੀ ਸੰਖਿਆ ਦੇ ਵਿੱਚ ਜਿੰਨੇ ਮਰੀਜ਼ ਨੇ ਡੋਨਰ ਨਹੀਂ ਆਉਂਦੇ।
ਹਾਂਜੀ ਹਾਂਜੀ। ਹੂੰ
ਤਾਂ ਫਿਰ ਅਸੀਂ ਆਪਣੇ ਵੱਲ ਵੱਲ ਚ ਆਪਣੇ ਚ ਹੋਰ ਕੀ ਸੁਧਾਰ ਕਰੀਏ ਕਿ ਲੋਕ ਇੱਥੇ ਸੇਵਾ ਕਰਨ ਆਉਣ?
ਡੋਨਰ ਜ਼ਿਆਦਾ ਆਉਣ ਤਾਂ ਉਹਦੇ ਵਾਸਤੇ ਤਾਂ ਫਿਰ ਆਹੀ ਤੁਹਾਡਾ ਸੋਸ਼ਲ ਮੀਡੀਆ ਹੈ, ਸੋਸ਼ਲ ਮੀਡੀਆ।
ਸੋਸ਼ਲ ਮੀਡੀਆ। ਪਰ ਲੋਕ ਹਜੇ ਵੀ ਕਿਤੇ ਨਾ ਕਿਤੇ ਸੋਚਦੇ ਨੇ ਕਿ ਪਤਾ ਨਹੀਂ ਸ਼ਾਇਦ ਇੱਥੇ ਕੀ ਕਰਾਂਗੇ ਜਾ ਕੇ, ਹੈਲਪ ਕਰਦੇ ਵੀ ਨਹੀਂ ਕਿ ਨਹੀਂ ਕਰਦੇ, ਜਾਂ ਕੋਈ ਡਰਾਮੇ ਤਾਂ ਨਹੀਂ।
ਹਾਂ, ਨਹੀਂ, ਇੱਦਾਂ ਤਾਂ ਤੁਹਾਡੇ ਸੋਸ਼ਲ ਮੀਡੀਆ ਤੇ ਜਿੰਨੀਆਂ ਵੀਡੀਓ ਆਉਂਦੀਆਂ ਨੇ, ਉਹ ਦੇਖ ਕੇ ਲੋਕੀ ਮੋਟੀਵੇਟ ਹੋ ਕੇ ਹੀ ਇੱਥੇ ਜਿਹੜੇ ਆ ਰਹੇ ਨੇ ਆ ਰਹੇ ਨੇ। ਇਹਨੂੰ ਜਿੰਨਾ ਜ਼ਿਆਦਾ ਤੁਸੀਂ ਸਪਰੈਡ ਕਰੀ ਜਾਓ, ਵੱਧ ਤੋਂ ਵੱਧ ਸਪਰੈਡ ਕਰੀ ਜਾਓ, ਕਰੀ ਜਾਓ, ਕਰੀ ਜਾਓ, ਤੇ ਦੁਨੀਆ ਤਾਂ ਆ ਰਹੀ ਹੈ ਪੈਸੇ, ਦੁਨੀਆ ਵਰਲਡ ਦੇ ਹਰ ਕੋਨੇ ਤੋਂ ਆ ਰਹੀ ਹੈ ਦੁਨੀਆ।
ਤੁਹਾਨੂੰ ਕਿਹੜੀ ਚੀਜ਼ ਬਾਪੂ ਜੀ ਵਾਰ-ਵਾਰ ਇੱਥੇ ਆਉਣ ਲਈ ਮਜਬੂਰ ਕਰਦੀ ਹੈ? ਤੁਸੀਂ ਬੜੀ ਵਾਰੀ ਆਉਂਦੇ ਹੋ, ਹਰ ਹਫਤੇ ਆਉਂਦੇ ਹੋ, ਕਿਹੜੀ ਚੀਜ਼ ਮਜਬੂਰ ਕਰਦੀ ਵਾਰ-ਵਾਰ?
ਹਾਂ, ਮੈਂ ਵੇਖਦਾ ਇੱਥੇ ਤੁਹਾਡਾ ਕੰਮ ਕਰਨ ਦਾ ਸਟਾਈਲ, ਤੁਹਾਡੀ ਐਨਰਜੀ, ਤੁਹਾਡਾ ਸਾਰਾ ਸਿਸਟਮ ਜਿਹੜਾ ਤੁਹਾਡੀ ਟੀਮ ਕੰਮ ਕਰਦੀ ਪਈ ਹੈ, ਕਿਸ ਤਰ੍ਹਾਂ ਇੱਕਦਮ ਦੂਜੇ ਨਾਲ ਕੜੀ ਨਾਲ ਕੜੀ ਜੋੜ ਕੇ ਬੜੇ ਵਧੀਆ ਤਰੀਕੇ ਨਾਲ ਤੁਸੀਂ ਕੰਮ ਕਰਦੇ ਪਏ ਹੋ।
ਬੜਾ ਧੰਨਵਾਦ।
ਤੇ ਮੈਂ ਤਾਂ ਸਗੋਂ ਸੋਚੀ ਜਾਂਦਾ, ਮੈਂ ਕਿਹਾ ਤੁਹਾਨੂੰ ਹੁਣ ਕੋਈ ਤੁਹਾਨੂੰ ਵੀ ਐਨਰਜੀ ਇੰਨੀ ਤੁਹਾਡੇ ਕੋਲ ਹੈਗੀ ਕਿ ਤੁਹਾਨੂੰ ਵੀ ਕੋਈ ਨਾ ਕੋਈ ਐਨਰਜੀ ਡਰਿੰਕ ਦੇਣਾ ਪੈਣਾ।
ਮੇਰੀ ਐਨਰਜੀ ਬਾਪੂ ਜੀ ਹੈਗੀ ਹੈ, ਹੁਣ ਤੁਸੀਂ ਸਾਡੀ ਐਨਰਜੀ ਹੋ।
ਨਹੀਂ ਨਹੀਂ, ਕੋਈ ਐਸੀ ਗੱਲ।
ਇਹਨਾਂ ਮਰੀਜ਼ਾਂ ਦੀ ਮੁਸਕਾਨ, ਇਹਨਾਂ ਦਾ ਆਪਰੇਸ਼ਨ ਹੋ ਜਾਣਾ, ਇਹਨਾਂ ਦਾ ਇਲਾਜ ਹੋ ਜਾਣਾ, ਸਾਡੀ ਐਨਰਜੀ ਹੈ।
ਹਾਂ ਜੀ, ਹਾਂਜੀ, ਹਾਂ ਹਾਂ, ਇਹ ਬਿਲਕੁਲ ਸਹੀ ਹੈਗਾ, ਬਹੁਤ ਵਧੀਆ ਹੈਗਾ।
ਇਸ ਵੈਸੇ ਨਿਚੋੜ ਕੀ ਕੱਢਿਆ ਬਾਪੂ ਜੀ ਤੁਸੀਂ ਜ਼ਿੰਦਗੀ ਦਾ? ਛੋਟਾ ਜਿਹਾ ਪੋਡਕਾਸਟ ਅਸੀਂ ਤੁਹਾਡੇ ਨਾਲ ਖੜੇ ਖੜੇ ਵੀ ਕਰ ਲਈਏ।
ਨਿਚੋੜ ਨਿਚੋੜ ਵੀਰਾ ਜੀ ਇੱਦਾਂ ਹੈ, ਅਨਮੋਲ ਜੀ, ਨਿਚੋੜ ਇਹ ਕਿ ਤੁਹਾਨੂੰ ਵੇਖ ਕੇ ਮੈਨੂੰ ਲੱਗਦਾ ਵਾ ਕਿ ਹੋਰ ਵੀ ਯੰਗ ਤੁਹਾਡੇ ਵਰਗੇ ਜਿਹੜੇ ਨਾ, ਉਹ ਵੀ ਮੋਟੀਵੇਟ ਹੋ ਰਹੇ ਨੇ ਔਰ ਕਈ ਇੰਡੀਪੈਂਡੈਂਟ ਆਪਣੀ ਥਾਂ ਤੇ ਕੰਮ ਕਰ ਰਹੇ ਨੇ।
ਹੂੰ, ਸੱਚ ਹੈ ਜੀ, ਸੱਚ ਹੈ।
ਸ਼ੁਰੂ ਵੀ ਕੀਤਾ, ਕਈਆਂ ਨੇ ਕੀਤਾ ਵਾ, ਸੁਣਦਾ ਪਿਆ ਮੈਂ, ਦੇਖ ਵੀ ਰਿਹਾ, ਕਰ ਵੀ ਰਿਹਾ, ਕਰ ਰਿਹਾ।
ਹਾਂਜੀ ਹਾਂਜੀ, ਕਰ ਰਹੇ ਨੇ ਜੀ,
ਪਰ ਤੁਸੀਂ ਫਿਰ ਫਿਰ ਤਾਂ ਤੁਸੀਂ ਡਬਲ ਡਬਲ ਕੰਮ ਕਰ ਰਹੇ ਹੋ ਨਾ।
ਬਿਲਕੁਲ।
ਇੱਕ ਤਾਂ ਆਪ ਕਰ ਹੀ ਕਰ ਰਹੇ ਹੋ, ਇੱਕ ਯੰਗ ਜਨਰੇਸ਼ਨ ਨੂੰ ਮੋਟੀਵੇਟ ਵੀ ਕਰ ਰਹੇ ਹੋ।
ਹੂੰ,
ਯੰਗ ਜਨਰੇਸ਼ਨ 'ਚ ਮੋਟੀਵੇਟ ਹੋ ਰਹੇ ਨੇ, ਮੈਂ ਫੀਲ ਕਰਦਾ, ਮੈਂ ਮੈਂ ਵੀਡੀਓ ਦੇਖਦਾ ਰਹਿੰਦਾ ਵਾਂ।
ਹਾਂਜੀ ਹਾਂਜੀ
ਇੱਥੇ ਵੀ ਆਉਂਦਾ ਵਾਂ, ਇੱਥੇ ਵੀ ਆਉਂਦੇ ਨੇ। ਇੱਥੇ ਤੁਹਾਡੇ ਇੱਕ ਵਾਰੀ ਆਏ ਸੀ ਮਲੇਰਕੋਟਲੇ ਵਾਲੇ, ਉਹ ਉਹਨਾਂ ਦਾ ਪ੍ਰੋਗਰਾਮ ਦੇਖਿਆ ਉੱਥੇ, ਵਾਹ, ਬੜੀ ਇੰਸਪਾਇਰ ਹੋ ਸਹੀ।
ਹਾਂਜੀ ਹਾਂਜੀ ਹਾਂਜੀ। ਬੜੀ ਬੜੀ ਯੂਥ ਜੀ ਇੰਸਪਾਇਰ ਹੋ ਰਹੀ ਹੈ। ਬੜੇ ਬੱਚੇ ਇੱਥੇ ਆਉਂਦੇ ਨੇ ਜਿਹੜੇ ਕਹਿੰਦੇ ਅਸੀਂ ਕਿਸੇ ਟਾਈਮ ਕਮਾਉਂਦੇ ਨਹੀਂ ਸੀਗੇ, ਬੇਰੁਜ਼ਗਾਰ ਸੀ, ਪਰ ਅੱਜ ਕਮਾਉਣ ਲੱਗ ਗਏ ਹਾਂ ਤੇ ਹੁਣ ਅਸੀਂ ਸੇਵਾ ਕਰਨ ਆਏ ਹਾਂ।
ਹਾਂ, ਹਾਂਜੀ ਹਾਂਜੀ, ਸਹੀ ਗੱਲ ਹੈ। ਉਹ ਠੀਕ ਠੀਕ ਗੱਲ ਫਿਰ ਉਹੀ ਕਹਿਣਾ, ਮਤਲਬ ਸਾਰੇ ਪਾਸੇ ਵਧੀਆ ਵਧੀਆ ਪੁੰਨ ਹੀ ਪੁੰਨ ਹੈ, ਬੱਲੇ ਬੱਲੇ।
ਅਰੇ ਬੜਾ ਬੜਾ ਧੰਨਵਾਦ, ਤੁਹਾਡੇ ਕੋਲ ਤਜਰਬਾ ਲੈਣਾ ਵਾਲਾ ਸੀ, ਸਹੀ ਟਰੈਕ ਤੇ ਆ ਨਾ,
ਬਿਲਕੁਲ, ਇਹ ਇਹ ਵਨ ਨਹੀਂ, ਬਹੁਤ ਵਧੀਆ।
ਇਸ ਤੋਂ ਉੱਪਰ ਕੁਝ ਨਹੀਂ ਦੁਨੀਆ 'ਚ। ਕੀ ਬਾਤ ਹੈ,
ਦੇਖੋ ਮਨ, ਦੇਖੋ ਬੰਦਾ ਦੋ ਕੰਮ ਕਰਦਾ, ਇੱਕ ਤਾਂ ਪੇਟ ਵਾਸਤੇ ਕਰਦਾ, ਰੋਟੀ ਖਾਣ ਵਾਸਤੇ, ਇੱਕ ਕਰਦਾ ਮਨ ਦੀ ਸ਼ਾਂਤੀ ਵਾਸਤੇ, ਰੂਹ ਵਾਸਤੇ।
ਰੂਹ ਵਾਸਤੇ। ਕੀ ਬਾਤ,
ਤੇ ਇੱਥੇ ਰੂਹ ਤਾਂ ਇੱਕਦਮ ਸ਼ਾਂਤ ਹੁੰਦੀ ਹੈ, ਵੇਖ ਕੇ ਆਉਂਦਾ।
ਕੀ ਬਾਤ।
ਮੈਂ ਵੀ ਇੱਥੇ ਆਪਣੀ ਰੂਹ ਸ਼ਾਂਤ ਕਰਨੀ ਆਉਂਦਾ।
ਕਿੰਨੇ ਬਾਪੂ ਜੀ ਚੰਗੇ ਆ ਨਾ ਅਸੀਂ ਲੋਕਾਂ ਨਾਲੋਂ ਵਿਚਾਰੇ ਜਿਹੜੇ ਦਰਦ 'ਚ ਨੇ।
ਹਾਂ,
ਹਰ ਬੰਦਾ ਕਹਿੰਦਾ ਮੇਰਾ ਦੁੱਖ ਬਹੁਤ ਵੱਡਾ, ਪਰ ਜਦੋਂ ਇੱਥੇ ਆ ਕੇ ਸੁਣਦੇ ਆ ਤਾਂ ਸਾਡਾ ਦੁੱਖ ਹੀ ਭੁੱਲ ਜਾਂਦਾ।
ਨਹੀਂ ਨਹੀਂ, ਮੈਂ ਹਾਂ ਦੇਖ ਕੇ ਵੇਖ ਕੇ ਥੋੜ੍ਹਾ ਦਿਲ ਨੂੰ ਕੁਛ ਚੀਜ਼ ਉੱਠਦੀ ਹੈ ਕਈ ਵਾਰੀ ਬੱਚਿਆਂ ਨੂੰ ਦੇਖ ਕੇ ਵੀ ਇਹ ਵਿਚਾਰੇ ਸਾਰੀ ਜ਼ਿੰਦਗੀ ਕੱਟਣਗੇ ਕਿੱਦਾਂ। ਤੇ ਆਪਾਂ ਤਾਂ ਰੱਬ ਨੇ ਠੀਕ ਠਾਕ ਬਣਾਇਆ, ਤਾਂ ਸਭ ਤੋਂ ਵੱਡਾ ਗੋਡ ਗਿਫਟ ਹੀ ਹੈਗਾ ਵਾ, ਤੰਦਰੁਸਤ ਹੀ ਹੈਗੇ।
ਸਹੀ ਗੱਲ ਹੈ, ਤੰਦਰੁਸਤ ਹਾਂ ਅਸੀਂ, ਬਿਮਾਰੀ ਕੋਈ ਨਹੀਂ।
ਇਸ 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 ਤੋਂ ਵਧੀਆ ਤਾਂ ਤੁਹਾਨੂੰ ਮਤਲਬ ਕਿ ਰੱਬ ਦੀ ਕੋਈ ਹੋ ਹੀ ਨਹੀਂ ਸਕਦੀ, ਰੱਬ ਰੱਬ ਦਾ ਮਿਹਰ ਤੁਹਾਡੇ ਤੇ ਹੋ ਹੀ ਨਹੀਂ ਸਕਦੀ ਕਿ ਤੁਸੀਂ ਤੰਦਰੁਸਤ ਹੈਗੇ ਹੋ, ਕਿਉਂਕਿ ਦੁਨੀਆ ਤਾਂ ਬੜੀ ਦੁਖੀ ਤੋਂ ਦੁਖੀ, ਦੁਖੀ ਤੋਂ ਦੁਖੀ, ਦੁਖੀ ਦੁਖੀ ਪਈ ਹੈ।
ਬਿਲਕੁਲ ਬਿਲਕੁਲ। ਨਹੀਂ ਨਹੀਂ,
ਵੇਖ ਵੇਖ ਕੇ ਵਾਕਈ ਦੋ ਤਿੰਨ ਬੱਚੇ ਤਾਂ ਮੈਂ ਹੁਣ ਇਹੋ ਜਿਹਾ ਦੇਖਣ ਜਿਹਨਾਂ ਨੂੰ ਮੈਨੂੰ ਵੇਖ ਕੇ ਮੈਂ ਕਿਹਾ ਯਾਰ ਇਹ ਠੀਕ ਕਿੱਦਾਂ ਹੋਏ ਹੋਏਗਾ, ਮੈਨੂੰ ਲੱਗਦਾ ਨਹੀਂ ਠੀਕ ਹੋ ਸਕਦਾ।
ਜ਼ਿੰਦਗੀ ਕਿੱਦਾਂ ਕੱਟੇਗਾ? ਜਿਵੇਂ ਹੁਣ ਉਹ ਬੱਚਾ ਬੈਠਾ ਬਾਪੂ ਜੀ ਜਿਹੜਾ ਸਾਰੀ ਉਮਰ ਤੁਰ ਹੀ ਨਹੀਂ ਸਕਦਾ, ਉਹ ਜ਼ਿੰਦਗੀ ਕਿੱਦਾਂ ਕੱਟੇਗਾ?
ਹਾਂ ਹਾਂ ਹਾਂ, ਉਹ ਸਾਤੋਂ ਹੀ ਨਹੀਂ ਸਕੇਗਾ, ਕਿੱਦਾਂ ਜ਼ਿੰਦਗੀ ਕੱਟੇਗਾ।
ਇਹ ਬਾਪੂ ਜੀ ਵੈਸੇ ਇਹਦੇ ਕੀ ਮਤਲਬ ਬੱਚੇ ਦਾ ਕੀ ਕਸੂਰ ਹੈ? ਬੜੀ ਛੋਟੀ ਉਮਰ 'ਚ ਰੱਬ ਨੇ ਲੱਤਾਂ ਖੋਲੀਆਂ, ਚੱਲ ਨਹੀਂ ਸਕਦਾ। ਇਹਦੇ 'ਚ ਇਹਦਾ ਵਿਚਾਰੇ ਦੇ ਕਰਮ ਕਿਹੜੇ ਮਾੜੇ ਹੋ ਗਏ ਇਹਦੇ ਕੋਲ?
ਇਹ ਕਸੂਰ ਬਸ ਗੱਲ ਵੇ ਕਿ ਇਹ ਹੈ ਤਾਂ ਕਰਮਾ ਹੀ ਹੈ, ਪਿਛਲੇ ਜਨਮ ਦਾ ਕਰਮ ਹੈ, ਚੱਕਰ ਕਰਮਾਂ ਦਾ ਹੀ ਹੈਗਾ, ਠੀਕ ਹੈ ਕਿ ਨਹੀਂ?
ਅੱਛਾ, ਪਿਛਲੇ ਜਨਮ ਦਾ। ਹਾਂਜੀ,
ਤੁਸੀਂ ਚ ਤੁਸੀਂ ਚੰਗੇ ਕਰਮ ਕੀਤੇ ਸੀ ਤੇ ਤੁਹਾਨੂੰ ਅਸਲ 'ਚ ਹੁਣ ਤੁਸੀਂ ਚੰਗੇ ਕਰਮ ਕਰਦੇ ਪਏ ਹੋ, ਤੁਹਾਡਾ ਤਾਂ ਮਤਲਬ ਕਿ ਪੂਰੀ ਕੀ ਕਹਿੰਦੇ ਨੇ ਅੱਗਾ ਪਿੱਛਾ ਸਭ ਪੂਰਾ ਸਵਰ ਜਾਏਗਾ।
ਹੂੰ। ਸਾਨੂੰ ਤਾਂ ਕਰਮਾਂ ਦਾ ਤਾਂ ਬਾਪੂ ਜੀ ਜ਼ਿਆਦਾ ਪਤਾ ਨਹੀਂ, ਪਰ ਇਹ ਕੰਮ ਕਰਕੇ ਸਕੂਨ ਬੜਾ ਮਿਲਦਾ।
ਸਕੂਨ ਮਿਲਦਾ ਹੋਈ ਨਾ, ਰੂਹ ਰੂਹ ਨੂੰ ਸਕੂਨ ਮਿਲਦਾ ਨਾ।
ਮੈਨੂੰ ਐਂ ਲੱਗਦਾ ਕਈ ਵਾਰੀ ਰੱਬ ਨਾ ਇੱਕ ਵੀਡੀਓ ਗੇਮ ਖੇਲ ਰਿਹਾ ਤੇ ਉਹਨੇ ਨਾ ਸਾਨੂੰ ਬੰਦੇ ਛੱਡਤੇ ਥੱਲੇ, ਤੇ ਕਿਸੇ ਕਿਸੇ ਨੂੰ ਗੇਮ ਸਮਝ ਆਈ ਹੈ ਕਿ ਇਹ ਗੇਮ ਹੈ ਕੀ।
ਹਾਂ, ਠੀਕ ਹੈ, ਹਾਂ ਹਾਂ, ਬਿਲਕੁਲ ਠੀਕ ਹੈ।
ਕਈ ਤਾਂ ਇਕੱਠੇ ਕਰਨ ਲੱਗੇ ਪਦਾਰਥ ਇੱਥੇ ਦੇ, ਤੇ ਕਈ ਗੇਮ ਦੇ ਨਿਹਾਰੇ ਲੈ ਰਹੇ ਨੇ ਕਿ।
ਹੂੰ ਹੂੰ ਦੇਖੋ ਦੇਖੋ ਜਦੋਂ ਵੀ ਕੋਈ ਹੁੰਦਾ ਨਾ, ਮਤਲਬ ਰੱਬ ਨੇ ਕਿਸੇ ਦੀ ਹੈਲਪ ਕਰਨੀ ਹੈ ਜਾਂ ਮਦਦ ਕਰਨੀ ਹੈ, ਆਪ ਤਾਂ ਰੱਬ ਨੇ ਆਉਣਾ ਨੀਗਾ, ਠੀਕ ਹੈ ਕਿ ਨਹੀਂ?
ਸਹੀ ਗੱਲ ਹੈ,
ਪਹਿਲੇ ਤਾਂ ਤੁਹਾਨੂੰ ਬਣਾ ਕੇ ਭੇਜਤਾ ਉਹਨੇ ਮਾਸਟਰ, ਉਦੋਂ ਬਾਅਦ ਤੁਹਾਡੇ ਨਾਲ ਟੀਮ ਜਿਹੜੀ ਹੈਗੀ ਤੁਹਾਡੀ ਉਹ ਜੁੜ ਗਈ, ਉਦੋਂ ਬਾਅਦ ਤੁਹਾਡੇ ਡੋਨਰ ਆ ਜਾਂਦੇ ਨੇ, ਰੱਬ ਰੱਬ ਹੀ ਭੇਜਦਾ ਇਹਨਾਂ ਨੂੰ, ਠੀਕ ਹੈ ਕਿ ਨਹੀਂ?
ਸਹੀ ਗੱਲ ਹੈ। ਹਾਂ ਬਿਲਕੁਲ ਬਿਲਕੁਲ ਬਾਪੂ ਜੀ, ਸਾਡੀ ਤਾਂ ਕੀ ਔਕਾਤ।
ਆਪਾਂ ਤਾਂ ਕਠਪੁਤਲੀ ਹੈਗੇ ਆ, ਜਿਵੇਂ ਜਿਵੇਂ ਮਹਾਰਾਜ ਸੱਚੇ ਪਾਤਸ਼ਾਹ ਨੇ ਡਿਊਟੀ ਲਾਈ ਦੀ ਹੈ, ਉੱਦਾਂ ਉੱਦਾਂ ਆਪਾਂ ਕਰੀ ਜਾਂਦੇ ਹਾਂ ਤੇ ਵਧੀਆ ਕੰਮ ਕਰਦੇ ਪਏ ਹਾਂ, ਤਾਂ ਵਧੀਆ ਹੋਏਗਾ ਦੁਨੀਆ ਤੇ।
ਸੱਚ ਹੈ ਜੀ, ਉਹ ਹੀ ਨਚਾਉਂਦਾ। ਬੜਾ ਬੜਾ ਕੋਈ ਸਾਨੂੰ ਸੁਝਾਅ ਦੇਣਾ ਚਾਹੁੰਦੇ ਬਾਪੂ ਜੀ, ਜੋ ਅਸੀਂ ਆਪਣੇ 'ਚ ਸੁਧਾਰ ਕਰੀਏ ਹੋਰ, ਕੋਈ ਸੁਜੈਸ਼ਨ?
ਸੁਝਾਅ ਸੁਝਾਅ ਤੁਹਾਨੂੰ ਮੈਨੂੰ ਤਾਂ ਨਹੀਂ ਲੱਗਦਾ ਛੋਟਾ ਮੂੰਹ ਵੱਡੀ ਗੱਲ ਹੋ ਜਾਏਗੀ, ਤੁਸੀਂ ਬਹੁਤ ਵਧੀਆ ਕਰਦੇ ਫਿਰ ਕਰਦੇ ਹੋ।
ਨਹੀਂ ਨਹੀਂ ਜੀ, ਸਾਡਾ ਕਈ ਵਾਰੀ ਹੁੰਦਾ ਕਿ ਇੰਨੇ ਮਰੀਜ਼ਾਂ ਦਾ ਦੁੱਖ ਸੁਣ ਸੁਣ ਕੇ ਨਾ ਅਸੀਂ ਵੀ ਐਗਜ਼ੌਸਟ ਹੋ ਜਾਈਦਾ ਕਿ ਯਾਰ ਆਪਣੀ ਫਰਸਟ੍ਰੇਸ਼ਨ ਕਿੱਥੇ ਕੱਢੀਏ।
ਹਾਂ, ਤੇ ਮੈਂ ਹੁਣ ਮੈਂ ਮੈਂ ਬੈਠਾ ਬੈਠਾ ਇਹ ਫੀਲ ਕਰਦਾ ਹੈਗਾ, ਮੈਂ ਕਿਹਾ ਤੁਹਾਨੂੰ ਵੀ ਐਨਰਜੀ ਡਰਿੰਕ ਲਿਆ ਕੇ ਦਿਆਂ ਮੈਂ ਇੱਥੇ ਬੈਠ ਬੈਠੇ। ਮੈਂ ਤੁਸੀਂ ਤੁਹਾਡੀ ਤੁਹਾਡੀ ਵੀ ਤਾਂ ਤੁਹਾਡੀ ਵੀ ਤਾਂ ਕੋਈ ਨਾ ਕੋਈ ਹੈ ਨਾ ਕਪੈਸਿਟੀ ਹੈਗੀ ਨਾ, ਕਿਤੇ ਨਾ ਕਿਤੇ ਐਂਡ ਹੋ ਜਾਂਦਾ ਬੰਦੇ ਦਾ।
ਐਨਰਜੀ ਡਰਿੰਕ। ਅਸੀਂ ਕਈ ਵਾਰ ਸੌ ਸੌ ਮਰੀਜ਼ ਦੇਖ ਕੇ ਜੀ ਇੰਨੇ ਫਰਸਟ੍ਰੇਟ ਹੋ ਜਾਂਦੇ ਆ।
ਹੂੰ ਹੂੰ
ਫਰਸਟ੍ਰੇਟ ਵੈਸੇ ਮਰੀਜ਼ਾਂ ਤਾਂ ਨਹੀਂ ਕੱਢਦੇ ਅਸੀਂ, ਫਿਰ ਅਸੀਂ ਆਪਸ 'ਚ ਲੜ ਪੈਂਦੇ ਆ। ਟੀਮ ਨਹੀਂ, ਟੀਮ ਵੱਲ ਉਹਨਾਂ ਨੂੰ ਪਤਾ ਹੁੰਦਾ ਕਿ ਕੋਈ ਮਰੀਜ਼ ਕਈ ਕਈ ਵਾਰੀ ਉਹ ਆਪ ਹੀ ਗੱਲਾਂ ਇਦਾਂ ਦੀ ਕਰਨ ਲੱਗ ਜਾਂਦੇ ਨੇ ਜੀ, ਸੌ ਰੁਪਏ ਕਿਰਾਇਆ ਵੀ ਦਿਓ, ਹੁਣ ਘਰੇ ਵੀ ਛੱਡ ਕੇ ਆਓ,
ਨਹੀਂ, ਲੜ ਲੜਨ ਦੀ ਲੋੜ ਹੀ ਨਹੀਂ ਗੀ। ਹਾਂ, ਉਹ ਸੌ ਰੁਪਈਆ ਕਿਰਾਏ ਵਾਲੇ ਦੀ ਗੱਲ ਸੀ ਤੇ ਮੈਂ ਇੱਥੇ ਇੱਕਦਮ ਕਿਹਾ, ਮੈਂ ਕਹਿਣ ਲੱਗਾ, ਮੈਂ ਮੈਂ ਕਿਹਾ ਮੈਂ ਕਹਿਣ ਲੱਗਾ ਮੈਂ ਦੇ ਦਿਆਂ ਸੌ ਰੁਪਏ ਨੂੰ, ਪਰ ਤੁਸੀਂ ਕਹਿਣਾ ਸੀ ਨਹੀਂ, ਪਹਿਲਾਂ ਦੀ ਵੈਰੀਫਿਕੇਸ਼ਨ ਪਾਓ।
ਵੈਰੀਫਿਕੇਸ਼ਨ ਕਰ। ਝੂਠ ਬੋਲਦੇ ਨੇ ਬਾਬਾ ਜੀ ਕੋਈ ਮਰੀਜ਼ ਨਾ ਆ ਕੇ।
ਝੂਠ ਬੋਲਦੇ ਲੋਕੀ। ਉਹ ਤੁਹਾਡੀ ਜੱਜਮੈਂਟ ਬੜੀ ਸਟਰੋਂਗ ਹੈਗੀ ਹੈ, ਮੇਰੀ ਜੱਜਮੈਂਟ ਫੇਲ ਸੀ ਉਸ ਵੇਲੇ।
ਨਹੀਂ ਨਹੀਂ, ਸ਼ੁਕਰ ਹੈ ਜੀ। ਨਹੀਂ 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 ਨਹੀਂ, ਜੱਜਮੈਂਟ ਇਦਾਂ ਹੈ ਬਾਪੂ ਜੀ ਕਿ ਜਿਵੇਂ ਹੁਣ ਮਰੀਜ਼ ਆਉਂਦੇ ਨੇ, ਗੱਲਬਾਤ ਕਰਕੇ ਥੋੜਾ ਜਿਹਾ ਤਜਰਬਾ ਹੋ ਜਾਂਦਾ।
ਹੂੰ ਹੂੰ
ਹੁਣ ਇੱਥੇ ਇੱਕ ਅੱਜ ਕੱਲ੍ਹ ਪੰਜਾਬ ਚੋਂ ਜਵਾ ਹੁਣ ਗੁਰੂ ਪਾਤਸ਼ਾਹ ਤਾਂ ਇੱਕੋ ਹੀ ਨੇ ਹਨਾ, ਬਾਬਾ ਨਾਨਕ ਇੱਕੋ ਹੀ ਹੈ, ਪ੍ਰਭੂ ਰਾਮ ਇੱਕੋ ਹੀ ਨੇ, ਪਰ ਪੰਜਾਬ 'ਚ ਇਲਾਜ ਦੇ ਨਾਮ ਤੇ ਕੁਝ ਮੂਰਖ ਵੀ ਬਣਾ ਰਹੇ ਨੇ ਲੋਕਾਂ ਨੂੰ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ।
ਜਿਵੇਂ ਕੋਈ ਬਿਮਾਰ ਹੈ, ਸਾਡੇ ਕੋਲ ਮਰੀਜ਼ ਆਇਆ, ਆ ਮੰਥਨ ਦੀ ਗੱਲ ਹੈ, ਇੱਕ ਨਾ ਪੇਸ਼ੈਂਟ ਛੇ ਮਹੀਨੇ ਤੋਂ ਫਿਜ਼ੀਓਥੈਰੇਪੀ ਕਰਾ ਰਿਹਾ ਸੀ ਆਪ, ਤੇ ਮਰੀਜ਼ ਦੀ ਕੋਈ ਮੂਵਮੈਂਟ ਨਹੀਂ ਬਾਡੀ 'ਚ।
ਹੂੰ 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 ਹਾਂਜੀ ਹਾਂਜੀ, ਠੀਕ ਹੈ।
ਜਿਹੜੇ ਫਿਜ਼ੀਓਥੈਰੇਪਿਸਟ ਕੋਲ ਫਿਜ਼ੀਓਥੈਰੇਪੀ ਕਰਾ ਰਿਹਾ ਛੇ ਮਹੀਨੇ ਤੋਂ, ਉਹ ਕਹਿੰਦਾ ਮੈਂ ਹੰਭ ਗਿਆ ਪੈਸੇ ਦੇ ਦੇ ਕੇ, ਹੁਣ ਮੇਰੇ ਕੋਲ ਪੈਸੇ ਹੈ ਨਹੀਂ।
ਹਾਂ ਹਾਂ,
ਉਹਨੂੰ ਦਸ ਹਜ਼ਾਰ ਰੁਪਏ ਮਹੀਨਾ ਲੈਂਦਾ ਉਹ। ਅਸੀਂ ਕਿਹਾ ਕੋਈ ਗੱਲ ਨਹੀਂ, ਅਸੀਂ ਤੇਰੇ ਘਰ ਦੀ ਵੈਰੀਫਿਕੇਸ਼ਨ ਕਰਦੇ ਹਾਂ, ਅਸੀਂ ਤੇਰੀ ਮਦਦ ਕਰਾਂਗੇ। ਤੇ ਮੰਥਨ ਟੀਮ ਮੈਂਬਰ ਨੇ ਨਾ ਉਹਦੇ ਘਰ ਦੀ ਇਨਕੁਆਇਰੀ ਕੀਤੀ, ਮੰਥਨ ਨੇ ਘਰ ਦੀ ਇਨਕੁਆਇਰੀ ਕੀਤੀ ਬਾਪੂ ਜੀ, ਤੇ ਉਹਨਾਂ ਫਿਜ਼ੀਓਥੈਰੇਪੀ ਦੇ ਫਿਜ਼ੀਓਥੈਰੇਪੀ ਦੇ ਬੇਟਾ ਬਾਪੂ ਜੀ ਦੇ,
ਠੀਕ ਹੈ। ਹੂੰ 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 ਬਸ ਤੁਹਾਡੇ ਵਾਸਤੇ ਲਿਆ ਬਾਪੂ ਜੀ,
ਕਿਆ ਬਾਤ ਹੈ, ਵਾਹ ਜੀ ਵਾਹ, ਲਿਆ।
Thank you.
ਉਹ ਫਿਜ਼ੀਓਥੈਰੇਪੀ ਦੇ ਨਾ ਬਾਪੂ ਜੀ ਪੈਸੇ ਜਿਹੜੇ ਇੱਕ ਮਹੀਨੇ ਦੇ ਨਾ ਡੋਨਰ ਨੇ ਦੇਤੇ, ਤੇ ਉਹੀ ਬੰਦਾ ਉਹੀ ਪੇਸ਼ੈਂਟ ਛੇ ਮਹੀਨਿਆਂ 'ਚ ਕੋਈ ਫਰਕ ਨਹੀਂ ਪਿਆ, ਦੋ ਦਿਨ ਦੀ ਫਿਜ਼ੀਓਥੈਰੇਪੀ 'ਚ ਫਰਕ ਪੈ ਗਿਆ ਉਹਨੂੰ।
ਠੀਕ ਹੈ। ਹੂੰ ਹਾਂਜੀ,
ਉਹ ਕਹਿੰਦਾ ਕਹਿੰਦਾ ਤੁਸੀਂ ਬਾਬਾ ਜੀ ਹੋ, ਕਹਿੰਦਾ ਕਹਿੰਦਾ ਤੁਸੀਂ ਤੁਸੀਂ ਕਿਰਪਾ ਕਰਦੇ।
ਇਹ ਕੀ ਨਹੀਂ
ਹੁਣ ਪੰਜਾਬ 'ਚ ਚੱਲ ਰਿਹਾ, ਪੰਜਾਬ 'ਚ ਕੀ ਚੱਲ ਰਿਹਾ ਕਿ ਜਿਵੇਂ ਹੁਣ ਲੋਕ ਵਿਚਾਰੇ ਪੀੜਤ ਨੇ, ਜਿਹੜਾ ਪੀੜਤ ਹੈ ਉਹਨੂੰ ਤਾਂ ਤੁਸੀਂ ਕੁਝ ਵੀ ਕਹਿ ਲਓ, ਉਹ ਵਿਚਾਰਾ ਤੁਹਾਡੀ ਗੱਲ ਮੰਨੇਗਾ ਮੰਨੇਗਾ।
ਦੇਖੋ,
ਹੁਣ ਆਹ ਟੌਫੀ ਹੈ ਇੱਕ, ਆਹ ਮੁੰਡਾ ਦੇ ਗਿਆ।
ਦੇ ਗਿਆ।
ਹੁਣ ਜੇ ਇੱਥੇ ਇਕੱਲੀ ਅਸੀਂ ਟੌਫੀਆਂ ਵੰਡਣੀਆਂ ਸ਼ੁਰੂ ਕਰ ਦਈਏ ਨਾ ਕਿ ਮਰੀਜ਼ ਦੇ ਮੂੰਹ ਲਾ ਦਿਓ, ਤੇ ਰੱਬ ਵੱਲੋਂ ਹੀ ਦੋ ਚਾਰ ਮਰੀਜ਼ ਜੇ ਰੱਬ ਵੱਲੋਂ ਹੀ ਠੀਕ ਹੋ ਗਏ ਤਾਂ ਉਹਨਾਂ ਨੇ ਕਹਿਣਾ ਜੀ ਸਾਡੀ ਟੌਫੀ ਨਾਲ ਠੀਕ ਹੋ ਗਈ।
ਹੂੰ ਠੀਕ ਹੋ ਗਿਆ। ਨਹੀਂ, ਇਹ ਗੱਲ ਵਿੱਚ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਨਾ, ਮੈਂ ਇਹਦੇ ਤੇ ਥੋੜ੍ਹੀ ਮੋਹਰ ਲਾਉਣਾ ਚਾਹੁੰਦਾ ਵਾਂ।
ਹੂੰ
ਉਹ ਇਹ ਕਹਿੰਦਾ ਵਾਂ, ਇੱਕ ਤਾਂ ਹੁੰਦੀ ਹੈ ਦੁਆ, ਦਵਾਈ, ਦਵਾਈ ਜਿਹੜੀ ਦਿੰਦੇ ਨੇ ਦਵਾਈ, ਦੁਆ, ਇੱਕ ਹੁੰਦੀ ਦੁਆ।
ਹੂੰ ਦਵਾ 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 ਜੀ, ਦੁਆ
ਤੇ ਤੁਹਾਨੂੰ ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਤੁਹਾਨੂੰ ਪਤਾ ਹੀ ਹੋਣਾ ਕਿ ਦੁਆ ਵੀ ਅਸਰਾਂ ਕਰਦੀਆਂ ਨੇ, ਦੁਆ ਹੀ ਅਸਰ ਕਰਦੀ ਹੈ।
ਦੁਆ ਹੀ ਅਸਰ ਕਰਦੀ ਹੈ।
ਔਰ ਦੁਨੀਆ, ਹਾਂ, ਤੁਸੀਂ ਤੁਸੀਂ ਹੁਣ ਗੱਲ ਤੁਸੀਂ ਹੁਣ ਗੱਲ ਕੀਤੀ ਹੈ ਨਾ, ਫਿਜ਼ੀਓਥੈਰੇਪੀ ਬੰਦਾ ਕਰਾਉਂਦਾ ਰਿਹਾ, ਕਰਾਉਂਦਾ ਰਿਹਾ, ਕਰਾਉਂਦਾ ਰਿਹਾ, ਕੋਈ ਅਸਰ ਨਹੀਂ ਹੋਇਆ।
ਦਵਾ ਤਾਂ ਪੈਸੇ ਜਿਹੜੇ ਕਮਾਏ ਨੇ ਤੁਸੀਂ ਉਹਦੀ ਅਸਰ ਕਰੇਗੀ, ਪਰ ਦਵਾ
ਹੁਣ ਦੁਆ ਨੇ ਅਸਰ ਕੀਤਾ ਤਾਂ ਫਿਜ਼ੀਓ ਥੋੜ੍ਹੇ ਐਕਟਿਵ ਹੋਣਾ ਸ਼ੁਰੂ ਹੋ ਗਿਆ।
ਹਾਂ ਬਿਲਕੁਲ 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 ਬਿਲਕੁਲ
ਇਹ ਦੁਆ ਦਾ ਅਸਰ ਹੈਗਾ, ਕਿਉਂਕਿ ਕੁਦਰਤ ਤਾਂ ਸਭ ਕੁਝ ਕਰਦੀ ਹੈ, ਕੁਦਰਤ ਦੇ ਹੱਥ ਤੱਕ ਕੁਝ ਵੀ ਕਰ ਸਕਦੀ ਹੈ, ਠੀਕ ਹੈ ਕਿ ਨਹੀਂ?
ਬਿਲਕੁਲ ਬਿਲਕੁਲ ਬਿਲਕੁਲ। ਨਹੀਂ, ਬੜੀ ਬਰਕਤ ਹੈ ਬਾਬਾ ਜੀ, ਤੁਸੀਂ ਜਿਹੜੀ ਕਮਾਈ ਲੈ ਕੇ ਆਉਂਦੇ ਹੋ, ਜਿਹੜੇ ਡੋਨਰ ਇੱਥੇ ਵਿਚਾਰੇ ਕੱਲ ਮੁੰਡੇ ਆਏ ਦੋ, ਮੇਰੇ ਕੋਲ ਵੀਡੀਓ ਵੀ ਮੈਂ ਪਾਈ ਸੀ, ਕੱਲ ਦੋ ਮੁੰਡੇ ਆਏ ਬਾਪੂ ਜੀ, ਉਹ ਹਰ ਸੰਡੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਉਂਦੇ ਨੇ ਤੇ ਦਸ ਦਸ ਰੁਪਏ ਇੱਥੇ ਆ ਕੇ ਚੜਾਉਂਦੇ ਨੇ।
ਹਾਂ ਬਸ। ਹੂੰ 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 ਠੀਕ ਹੈ, ਸ਼ਾਬਾਸ਼।
ਕੱਲ ਵੀਹ ਰੁਪਏ ਲੈ ਕੇ ਆਇਓ, ਆਹ ਦੇਖੋ ਮੇਰੀ ਵੀਡੀਓ ਬਣਾਈ ਉਹਨਾਂ ਨੇ ਮੈਂ ਸਪੈਸ਼ਲ, ਤੇ ਵੀਹ ਰੁਪਏ ਬਾਪੂ ਜੀ ਉਹਨਾਂ ਨੇ ਇੱਥੇ ਆ ਕੇ ਚੜਾਏ ਸੇਵਾ ਤੇ।
ਹੂੰ ਹੂੰ ਹਾਂਜੀ,
ਆਹ ਦੇਖੋ
ਵਾਹਿਗੁਰੂ।
ਅੱਛਾ,
ਆਹ ਦੇਖੋ, ਆਹ ਦਸ ਦਸ ਰੁਪਏ ਲੈ ਕੇ ਆਏ। ਮੈਂ ਇਹਨਾਂ ਨੂੰ ਕਿਹਾ ਸੇਵਾ ਦਿਖਾਓ ਆਪਣੀ। ਆਹ ਦੇਖੋ, ਪਰ ਜੇ ਇੱਦਾਂ ਦੇ ਵੀਹ ਭਰਾ ਆਹ ਦੇਖੋ। ਪੰਜਾਹ ਭਰਾ ਇਕੱਠੇ ਹੋ ਕੇ ਆ ਜਾਣ, ਦਸ ਦਸ। ਆਹ ਵੀਹ ਰੁਪਏ ਲੈ ਕੇ ਆਏ ਦੋਨੋਂ, ਦਸ ਦਸ ਰੁਪਏ, ਕਹਿੰਦੇ ਸਾਡੀ ਸੇਵਾ ਇੱਥੇ ਲਓ।
ਕਮਾਲ ਹੋ ਗਈ।
ਬਰਕਤ, ਇਹ ਮਾਇਆ, ਇਹ ਮਾਇਆ ਨਾਲ ਮਰੀਜ਼ ਕਿੱਦਾਂ ਨਹੀਂ ਠੀਕ ਹੋਏਗਾ?
ਬਰਕਤ ਤੇ ਫਿਰ ਉਹੀ ਨਾ, ਹੋਰ ਉਹ ਤਾਂ ਫਿਰ ਉਹੀ ਕਹਿਣਾ ਨਾ, ਫਿਰ ਇਹੀ ਤਾਂ ਕਹਿਣਾ ਪਿਆ ਨਾ।
ਨਹੀਂ ਨਹੀਂ, ਬੜਾ ਸ਼ੁਕਰ ਹੈ ਬਾਪੂ ਜੀ।
ਉਹੀ ਗੱਲ ਆ, ਮੰਦਿਰ 'ਚ ਨਹੀਂ ਗਿਆ, ਗੁਰਦੁਆਰੇ ਨਹੀਂ ਗਿਆ, ਇੱਥੇ ਆ ਕੇ ਮੱਥਾ ਟੇਕਣ ਆਇਆ। ਇੱਕ ਮਿੰਟ ਕਿ ਤੁਸੀਂ ਤੁਸੀਂ ਤੁਹਾਡਾ ਵੀ ਇਹ ਕੰਮ ਤੀਰਥ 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 ਸਥਾਨ ਹੀ ਹੈਗਾ ਵਾ ਬਣ ਜਾ।
ਬਿਲਕੁਲ ਬਿਲਕੁਲ। ਨਹੀਂ ਨਹੀਂ, ਇਹ ਤੀਰਥ ਹੀ ਹੈ ਜੀ। ਦੇਖੋ, ਕੋਈ ਬੰਦਾ ਆ ਕੇ ਆਪਣੀ ਪ੍ਰੋਬਲਮ ਦੱਸਦਾ।
ਹਾਂ ਹਾਂਜੀ,
ਅੱਜ ਕੱਲ੍ਹ ਦੇ ਸਮੇਂ 'ਚ ਬਾਪੂ ਜੀ ਕਿਸੇ ਦੀ ਗੱਲ ਸੁਣਨ ਵਾਸਤੇ ਵੀ ਕਿਸੇ ਕੋਲ ਸਮਾਂ ਹੈ ਨਹੀਂ।
ਸਹੀ ਗੱਲ ਆ।
ਬੰਦਾ ਕਹਿੰਦਾ ਮੈਂ ਇੰਨਾ ਬਿਜ਼ੀ ਹਾਂ ਕਿ ਮੇਰੇ ਕੋਲ ਸਮਾਂ ਹੈ ਨਹੀਂ। ਬੜਾ ਧੰਨਵਾਦ ਬਾਪੂ ਜੀ, ਤੁਸੀਂ ਹੋਸਟ ਬਣੇ, ਸਾਡੇ ਨਾਲ ਗੱਲਬਾਤ ਕੀਤੀ, ਧੰਨਵਾਦ।
ਨਹੀਂ ਨਹੀਂ, ਕੋਈ ਗੱਲ ਕੋਈ ਬੈਠੇ ਬੈਠੇ।
ਬੈਠੋ ਤੁਸੀਂ ਬਾਪੂ ਜੀ, ਬੈਠੋ ਬੈਠੋ। ਆ ਮਾਈਕ ਲੈ ਲਾਂ ਮੈਂ?
ਉਹ ਮੈਂ ਗੱਲ ਮੈਂ ਮੈਂ ਵੈਸੇ ਤੁਸੀਂ ਕਹਿੰਦਾ ਮੈਨੂੰ ਬਾਪੂ ਜੀ ਬਾਪੂ ਜੀ ਕਹਿੰਦੇ ਪਿਓ, ਤਾਂ ਮੇਰੀ ਦਾੜ੍ਹੀ ਦੂੜੀ ਚਿੱਟੀ ਹੈਗੀ, ਮੈਂ ਬੁੜਾ ਬੜਾ ਕੋਈ ਨਹੀਂ ਹੈਗਾ ਇਹ।
ਬੈਠੋ। ਹਾਂਜੀ। ਨਹੀਂ, I'm sorry my bro, my bro with a white beard.
ਹਾਂ ਜੀ ਬਰੋ।
ਬੈਠੋ ਬਾਪੂ ਜੀ, ਬੈਠੋ। ਫਿਰ ਬਾਪੂ ਜੀ ਕਹੀਏ ਨਾ, ਬੈਠੋ ਭਾਜੀ।